ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Brar Kiran Punjabi Cooking ਦੇ ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਮੋਟੇ ਵਾਲੀ ਮਿਰਚ ਦਾ ਅਚਾਰ, ਯਾਨੀ ਕਿ ਆਪਾਂ ਅੱਜ ਮਿਰਚ ਦਾ ਅਚਾਰ ਭਰ ਕੇ ਬਣਾਵਾਂਗੇ। ਭਰਵਾਂ ਮੋਟੀ ਮਿਰਚ ਦਾ ਅਚਾਰ ਹੈ ਜਿਹੜਾ ਬਹੁਤ ਹੀ ਟੇਸਟੀ ਲੱਗਦਾ ਹੈ ਜੀ। ਤੇ ਇਹਦੇ ਲਈ ਇੱਥੇ ਮੈਂ ਲਈਆਂ ਨੇ ਪੰਜ ਸੌ ਗ੍ਰਾਮ ਹਰੀਆਂ ਮਿਰਚਾਂ, ਤੇ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਮੈਂ ਸੁਕਾ ਲਿਆ ਸੀ ਤੇ ਇਹਨੂੰ ਇੱਕ ਸੁੱਕੇ ਕੱਪੜੇ ਦੇ ਉੱਪਰ ਪਾ ਕੇ ਦੋ ਘੰਟੇ ਦੇ ਲਈ ਰੱਖਿਆ ਸੀ। ਫਿਰ ਇਹਨਾਂ ਦਾ ਆਪਾਂ ਅਚਾਰ ਪਾਉਣਾ ਜਦੋਂ ਬਿਲਕੁਲ ਇਹ ਸੁੱਕ ਗਈਆਂ ਤੇ ਇਹ ਅਚਾਰ ਫਿਰ ਛੇਤੀ ਖਰਾਬ ਨਹੀਂ ਹੁੰਦਾ। ਤੇ ਹਰੀਆਂ ਮਿਰਚਾਂ ਆਪਾਂ ਡੰਡੀ ਸਣੇ ਹੀ ਧੋਣੀਆਂ ਹੈ ਜੀ, ਡੰਡੀ ਉਤਾਰ ਕੇ ਨਹੀਂ ਧੋਣੀਆਂ। ਜੇ ਡੰਡੀ ਉਤਾਰ ਕੇ ਆਪਾਂ ਹਰੀਆਂ ਮਿਰਚਾਂ ਧੋਵਾਂਗੇ ਨਾ ਤੇ ਇਹਨਾਂ ਦੇ ਅੰਦਰ ਜਿਹੜਾ ਪਾਣੀ ਚਲਾ ਜਾਵੇਗਾ, ਤੇ ਇਸ ਲਈ ਆਪਾਂ ਹਰੀਆਂ ਮਿਰਚਾਂ ਨੂੰ ਡੰਡੀ ਸਣਾ ਧੋ ਕੇ ਸੁਕਾ ਲੈਣਾ ਹੈ। ਤੇ ਫਿਰ ਸਭ ਤੋਂ ਪਹਿਲਾਂ ਆਪਾਂ ਤੇਲ ਨੂੰ ਗਰਮ ਕਰਨਾ ਹੈ ਜੀ। ਇੱਥੇ ਇੱਥੇ ਜਿੰਨੀ ਮੈਨੂੰ ਲੋੜ ਹੈ ਨਾ, ਲੋੜ ਅਨੁਸਾਰ ਆਪਾਂ ਤੇਲ ਲੈਣਾ ਹੈ, ਜਿੰਨਾ ਆਪਾਂ ਨੂੰ ਅਚਾਰ ਪਾਉਣ ਲਈ ਤੇਲ ਚਾਹੀਦਾ ਹੈ। ਇੱਥੇ ਮੈਂ ਲਿਆ ਹੈ ਜੀ ਇੱਕ ਕੱਪ ਸਰ੍ਹੋਂ ਦਾ ਤੇਲ, ਤੇ ਤੇਲ ਨੂੰ ਗਰਮ ਕਰਕੇ ਨਾ ਧੂੰਏਦਾਰ ਫਿਰ ਉਹਨੂੰ ਆਪਾਂ ਰੂਮ ਟੈਂਪਰੇਚਰ 'ਤੇ ਠੰਡਾ ਕਰ ਲੈਣਾ ਹੈ। ਤੇ ਦੂਸਰੀ ਸਾਈਡ ਇੱਥੇ ਮੈਂ ਦੋ ਚਮਚ ਲਏ ਆ ਜੀ ਸੌਂਫ ਦੇ, ਦੋ ਚਮਚ ਹੀ ਸਾਬੁਤ ਧਨੀਆ, ਇੱਕ ਚਮਚ ਮੇਥੇ, ਇੱਕ ਚਮਚ ਜੀਰਾ। ਤੇ ਇਹ ਆਪਾਂ ਲਏ ਆ ਜੀ ਖੜੇ ਮਸਾਲੇ, ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ ਹੈ, ਯਾਨੀ ਕਿ ਹਲਕਾ ਜਿਹਾ ਰੋਸਟ ਕਰ ਲੈਣਾ ਹੈ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਨਹੀਂ ਤਾਂ ਇਹ ਜਲ ਜਾਣਗੇ। ਆਪਾਂ ਇਹਨਾਂ ਨੂੰ ਬਸ ਹਲਕਾ ਜਿਹਾ ਇਹਨਾਂ ਦਾ ਕਲਰ ਜਿਵੇਂ ਬਰਾਊਨ ਜਿਹਾ ਹੋ ਜਾਵੇ ਨਾ, ਫਿਰ ਆਪਾਂ ਗੈਸ ਘੱਟ 'ਤੇ ਕਰ ਦੇਣਾ ਹੈ ਬਿਲਕੁਲ ਹੀ, ਯਾਨੀ ਕਿ ਬੰਦ ਕਰ ਦੇਣਾ ਹੈ ਹਲਕਾ ਜਿਹਾ ਜਦੋਂ ਕਲਰ ਚੇਂਜ ਹੋ ਜਾਵੇ, ਬਿਲਕੁਲ ਲੋ 'ਤੇ ਕਰਕੇ। ਫਿਰ ਇਹਦੇ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਪਾਈਆਂ ਜੀ ਕਾਲੀਆਂ ਮਿਰਚਾਂ, ਤੇ ਨਾਲ ਹੀ ਮੈਂ ਇੱਕ ਚਮਚ ਲਿਆ ਏ ਰਾਈ, ਯਾਨੀ ਕਿ ਕਾਲੀ ਸਰ੍ਹੋਂ। ਤੇ ਤੁਸੀਂ ਇੱਥੇ ਪੀਲੀ ਸਰ੍ਹੋਂ ਵੀ ਲੈ ਸਕਦੇ ਆ, ਅਚਾਰੀ ਸਰ੍ਹੋਂ। ਤੇ ਇਹਨੂੰ ਵੀ ਆਪਾਂ ਦਸ ਕੁ ਸੈਕਿੰਡ ਨਾ ਬਿਲਕੁਲ ਹੀ ਘੱਟ 'ਤੇ ਆਪਾਂ ਇਹਨੂੰ ਭੁੰਨ ਲੈਣਾ ਹੈ, ਤੇ ਫਿਰ ਆਪਾਂ ਗੈਸ ਇੱਥੇ ਬੰਦ ਕਰ ਦੇਣਾ ਹੈ। ਤੇ ਫਿਰ ਇਹਨਾਂ ਨੂੰ ਮਸਾਲਿਆਂ ਨੂੰ ਸਾਈਡ 'ਤੇ ਪਲੇਟ ਵਿੱਚ ਕੱਢ ਕੇ ਠੰਡਾ ਕਰਨਾ। ਠੰਡਾ ਹੋਣ 'ਤੇ ਫਿਰ ਆਪਾਂ ਇਹਨਾਂ ਨੂੰ ਦਰਦਰਾ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਹੈ। ਤੁਸੀਂ ਕੁੰਡੇ ਦੇ ਵਿੱਚ ਵੀ ਕੁੱਟ ਸਕਦੇ ਹੋ। ਤੇ ਮਸਾਲਿਆਂ ਨੂੰ ਮੈਂ ਇਸ ਤਰ੍ਹਾਂ ਦਰਦਰਾ ਗ੍ਰਾਈਂਡ ਕਰ ਲਿਆ ਹੈ। ਤੇ ਮਸਾਲਿਆਂ ਨੂੰ ਆਪਾਂ ਇੱਕ ਇਸ ਤਰ੍ਹਾਂ ਬਾਉਲ ਜਾਂ ਕਟੋਰੀ ਦੇ ਵਿੱਚ ਕੱਢ ਲੈਣਾ ਹੈ। ਤੇ ਫਿਰ ਇਹਦੇ ਵਿੱਚ ਆਪਾਂ ਪਾਉਣੇ ਆ ਜੀ ਮਸਾਲੇ, ਸੁੱਕੇ ਮਸਾਲੇ। ਇੱਥੇ ਮੈਂ ਲਿਆ ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ, ਤੇ ਇੱਕ ਚਮਚ ਲਿਆ ਹੈ ਕਾਲਾ ਨਮਕ, ਇੱਕ ਚਮਚ ਹੈ ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ ਹੈ ਅਚਾਰ ਦਾ। ਤੇ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਲਈ ਹੈ ਮੈਂ ਇੱਥੇ ਹਲਦੀ ਪਾਊਡਰ, ਚਮਚ ਦਾ ਚੌਥਾ ਹਿੱਸਾ ਹਿੰਗ, ਅੱਧਾ ਚਮਚ ਹੀ ਲਿਆ ਹੈ ਜੀ ਆਮਚੂਰ ਪਾਊਡਰ, ਇਹਦੇ ਨਾਲ ਜਿਹੜਾ ਬਹੁਤ ਹੀ ਵਧੀਆ ਟੇਸਟ ਬਣਦਾ ਹੈ। ਤੇ ਅੱਧਾ ਚਮਚ ਹੀ ਕਲੌਂਜੀ ਲਈ ਹੈ। ਸਾਰੇ ਮਸਾਲਿਆਂ ਨੂੰ ਨਾ ਆਪਾਂ ਇੱਥੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਸਾਲਿਆਂ ਨੂੰ ਮਿਕਸ ਕਰਕੇ ਜੀ ਆਪਾਂ ਸਾਈਡ 'ਤੇ ਰੱਖ ਲੈਣਾ ਹੈ।
ਤੇ ਫਿਰ ਆਪਾਂ ਮਿਰਚਾਂ ਇਹਨਾਂ ਜਿਹੜੀਆਂ ਇਹਨਾਂ ਦੀਆਂ ਡੰਡੀਆਂ ਉਤਾਰ ਲੈਣੀਆਂ, ਕਿਉਂਕਿ ਆਪਾਂ ਧੋਣ ਤੋਂ ਪਹਿਲਾਂ ਇਹਨਾਂ ਦੀਆਂ ਡੰਡੀਆਂ ਨਹੀਂ ਉਤਾਰਨੀਆਂ, ਸੁਕਾਉਣ ਤੋਂ ਬਾਅਦ ਇਹਨਾਂ ਦੀਆਂ ਡੰਡੀਆਂ ਉਤਾਰਨੀਆਂ। ਸਾਰੀਆਂ ਮਿਰਚਾਂ ਦੀਆਂ ਡੰਡੀਆਂ ਉਤਾਰਨੀਆਂ ਤੇ ਫਿਰ ਇਹਨਾਂ ਦੇ ਵਿਚਕਾਰ ਆਪਾਂ ਕੱਟ ਲਗਾਉਣਾ ਹੈ ਜੀ। ਸਾਈਡਾਂ ਤੋਂ ਮਿਰਚ ਨੂੰ ਛੱਡਦੇ ਹੋਏ, ਬਿਲਕੁਲ ਸਾਈਡ ਤੇ ਕੱਟ ਨਹੀਂ ਲਗਾਉਣਾ, ਸਾਈਡਾਂ ਤੋਂ ਛੱਡ ਕੇ ਨਾ ਦੋਨਾਂ ਥੋੜ੍ਹਾ ਥੋੜ੍ਹਾ ਤੇ ਫਿਰ ਵਿਚਕਾਰ ਆਪਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਕੱਟ ਲਗਾ ਲੈਣਾ। ਤੇ ਇਹ ਮਿਰਚਾਂ ਜਿਹੜੀਆਂ ਬਿਲਕੁਲ ਵੀ ਕੌੜੀਆਂ ਨਹੀਂ ਹੁੰਦੀਆਂ, ਇਹਨਾਂ ਦੇ ਬੀ ਵਗੈਰਾ ਕੱਢਣ ਦੀ ਲੋੜ ਨਹੀਂ ਹੁੰਦੀ। ਤੇ ਅਚਾਰ ਨਾ ਖਾਣ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ, ਯਾਨੀ ਕਿ ਬਹੁਤ ਹੀ ਸਵਾਦ ਲੱਗਦਾ ਹੈ। ਸਾਰੀਆਂ ਮਿਰਚਾਂ ਦੀਆਂ ਡੰਡੀਆਂ ਉਤਾਰ ਕੇ ਮੈਂ ਉਹਨਾਂ ਨੂੰ ਵਿਚਕਾਰ ਕੱਟ ਲਗਾ ਲਿਆ, ਯਾਨੀ ਕਿ ਚੀਰਾ ਲਗਾ ਲਿਆ ਹੈ। ਤੇ ਫਿਰ ਆਪਾਂ ਜਿਹੜੇ ਸੁੱਕੇ ਮਸਾਲੇ ਮਿਕਸ ਕਰਕੇ ਤਿਆਰ ਕੀਤੇ ਸੀ ਨਾ, ਉਹਨਾਂ ਦੇ ਵਿੱਚ ਆਪਾਂ ਤਿੰਨ ਵੱਡੇ ਚਮਚ ਪਾਉਣੇ ਆ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾ ਕੇ ਸਾਰੇ ਮਸਾਲਿਆਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਇੱਥੇ ਸਾਰੇ ਮਸਾਲਿਆਂ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਜੀ ਫਿਰ ਆਪਾਂ ਇੱਕ ਮਿਰਚ ਦਾ ਪੀਸ ਇਸ ਤਰ੍ਹਾਂ ਚੁੱਕਣਾ ਹੈ, ਯਾਨੀ ਕਿ ਉਠਾਉਣਾ ਹੈ। ਤੇ ਉਹਦੇ ਵਿੱਚ ਆਪਾਂ ਲੋੜ ਅਨੁਸਾਰ ਤੁਸੀਂ ਜ਼ਿਆਦਾ ਵੀ ਤੇ ਘੱਟ ਵੀ ਆਪਣੇ ਹਿਸਾਬ ਦੇ ਨਾਲ ਮਸਾਲਾ ਭਰ ਲੈਣਾ ਹੈ। ਤੇ ਮੈਂ ਇੱਥੇ ਮੀਡੀਅਮ ਜਿਹਾ ਮਸਾਲਾ ਭਰਾਂਗੀ, ਬਿਲਕੁਲ ਵੀ ਜ਼ਿਆਦਾ ਮਸਾਲਾ ਨਹੀਂ ਇਹਦੇ ਵਿੱਚ ਪਾਵਾਂਗੀ, ਕਿਉਂਕਿ ਜ਼ਿਆਦਾ ਮਸਾਲਾ ਵੀ ਖਾਣ ਦੇ ਵਿੱਚ ਇੰਨਾ ਸਵਾਦ ਨਹੀਂ ਲੱਗਦਾ। ਤੇ ਤੇਲ ਪਾਉਣਾ ਮਸਾਲੇ ਦੇ ਵਿੱਚ ਜ਼ਰੂਰੀ ਹੈ ਜੀ, ਇਹਦੇ ਨਾਲ ਜਿਹੜਾ ਅਚਾਰ ਆ ਛੇਤੀ ਖਰਾਬ ਨਹੀਂ ਹੁੰਦਾ। ਇਸ ਤਰ੍ਹਾਂ ਫਿਰ ਚਮਚ ਦੇ ਨਾਲ ਆਪਾਂ ਮਿਰਚ ਦੇ ਵਿੱਚ ਮਸਾਲਾ ਭਰ ਦੇਣਾ ਹੈ ਜੀ। ਤੇ ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਯਾਨੀ ਕਿ ਫਿੰਗਰ ਦੇ ਨਾਲ ਇਹ ਸੈੱਟ ਕਰ ਦੇਣਾ ਹੈ। ਤੇ ਦੇਖੋ ਕਿੰਨਾ ਵਧੀਆ ਲੱਗਦਾ ਨਾ ਦੇਖਣ ਦੇ ਵਿੱਚ, ਤੇ ਖਾਣ ਦੇ ਵਿੱਚ ਵੀ ਇਹ ਅਚਾਰ ਬਹੁਤ ਹੀ ਟੇਸਟੀ ਲੱਗਦਾ ਹੈ ਜੀ ਭਰੀ ਹੋਈ ਮਿਰਚ ਦਾ। ਤੇ ਇਸੇ ਤਰ੍ਹਾਂ ਸਾਰੀਆਂ ਮਿਰਚਾਂ ਦੇ ਵਿੱਚ ਆਪਾਂ ਲੋੜ ਅਨੁਸਾਰ ਮਸਾਲਾ ਭਰ ਕੇ ਉਹਨਾਂ ਨੂੰ ਤਿਆਰ ਕਰ ਲੈਣਾ ਹੈ। ਤੇ ਅਚਾਰ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ ਜੀ। ਤੇ ਹਲਕਾ ਜਿਹਾ ਇਹਨੂੰ ਆਪਾਂ ਤੇਲ ਦੇ ਵਿੱਚ ਲਾਸਟ ਤੇ ਮਿਕਸ ਕਰਾਂਗੇ। ਤੇ ਦੇਖੋ ਮੈਂ ਲੋੜ ਅਨੁਸਾਰ ਜਿੰਨਾ ਕਿ ਖਾਣ ਦੇ ਵਿੱਚ ਸਵਾਦ ਲੱਗੇ ਉਨਾ ਹੀ ਮਸਾਲਾ ਭਰਿਆ ਹੈ ਮਿਰਚ ਦੇ ਵਿੱਚ। ਤੇ ਫਿਰ ਪੈਨ ਦੇ ਵਿੱਚ ਜਿਹੜਾ ਬਚਿਆ ਹੋਇਆ ਤੇਲ ਸੀ ਨਾ, ਤੇ ਉਹ ਮੈਂ ਥੋੜ੍ਹਾ ਜਿਹਾ ਹਲਕਾ ਗਰਮ ਕਰ ਲਿਆ ਹੈ। ਗਰਮ ਕਰਕੇ ਨਾ ਹਲਕਾ ਜਿਹਾ ਉਹਨੂੰ ਤੇ ਉਹਦੇ ਵਿੱਚ ਸਾਰੀਆਂ ਆਪਾਂ ਹਰੀਆਂ ਮਿਰਚਾਂ ਪਾ ਦੇਣੀਆਂ ਹੈ। ਮਿਰਚਾਂ ਦੇ ਉੱਪਰ ਨਾ ਤੇਲ ਲੱਗਣਾ ਜ਼ਰੂਰੀ ਹੈ, ਜਿਸ ਤਰ੍ਹਾਂ ਆਪਾਂ ਰੋਟੀ ਨਹੀਂ ਚੋਪੜਦੇ ਉਸੇ ਤਰ੍ਹਾਂ ਆਪਾਂ ਨਾ ਸਾਰੀਆਂ ਯਾਨੀ ਕਿ ਮਿਰਚਾਂ ਨੂੰ ਚੋਪੜ ਲੈਣਾ ਹੈ। ਭਾਵ ਕਿ ਮਿਰਚਾਂ ਦੇ ਉੱਪਰ ਤੇਲ ਲੱਗਣਾ ਜ਼ਰੂਰੀ ਹੈ। ਇਸ ਤਰ੍ਹਾਂ ਜਿਹੜਾ ਅਚਾਰ ਆ ਉਹ ਜਲਦੀ ਖਰਾਬ ਨਹੀਂ ਹੁੰਦਾ। ਜੇ ਤੁਸੀਂ ਇਹਨੂੰ ਇਸੇ ਤਰ੍ਹਾਂ ਪਾ ਕੇ ਰੱਖ ਦੋਗੇ ਨਾ ਤੇ ਮਿਰਚਾਂ ਜਦੋਂ ਪਾਣੀ ਛੱਡਣਗੀਆਂ ਤੇ ਤੁਹਾਡਾ ਅਚਾਰ ਜਲਦੀ ਖਰਾਬ ਹੋ ਜਾਵੇਗਾ। ਆਪਾਂ ਸਾਰੀਆਂ ਮਿਰਚਾਂ ਦੇ ਉੱਪਰ ਤੇਲ ਦੀ ਕੋਟਿੰਗ ਕਰਨੀ, ਇਸ ਤਰ੍ਹਾਂ ਹਿਲਾਉਂਦੇ ਹੋਏ ਪੈਨ ਨੂੰ ਚੱਕ ਲਓ ਜਾਂ ਤੁਸੀਂ ਫਿਰ ਕੜਛੀ ਦੇ ਨਾਲ ਜਾਂ ਖੁਰਚਣੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਤਾਂ ਜੋ ਸਾਰੀਆਂ ਮਿਰਚਾਂ ਦੇ ਉੱਪਰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਤੇਲ ਆ ਜਿਹੜਾ ਸਾਰਾ ਲੱਗ ਜਾਵੇ। ਦੇਖੋ ਸਾਰੀਆਂ ਮਿਰਚਾਂ ਦੇ ਉੱਪਰ ਜਿਹੜਾ ਤੇਲ ਆ ਚੰਗੀ ਤਰ੍ਹਾਂ ਲੱਗ ਗਿਆ। ਤੇ ਇਸ ਦੇ ਨਾਲ ਬਸ ਇਹ ਅਚਾਰ ਜ਼ਿਆਦਾ ਲੰਮਾ ਟਾਈਮ ਤਾਂ ਨਹੀਂ ਚੱਲਦਾ, ਪਰ ਪੰਦਰਾਂ ਵੀਹ ਦਿਨ ਤੱਕ ਇਹ ਵਧੀਆ ਚੱਲੂਗਾ ਤੇ ਦੁਬਾਰਾ ਫਿਰ ਨਵਾਂ ਅਚਾਰ ਪਾ ਕੇ ਤੁਸੀਂ ਖਾ ਸਕਦੇ ਹੋ। ਤੇ ਫਿਰ ਪਾ ਕੇ ਜੀ ਜਿਵੇਂ ਹੀ ਆਪਣਾ ਅਚਾਰ ਠੰਡਾ ਹੋ ਗਿਆ ਨਾ, ਫਿਰ ਉਹਨੂੰ ਆਪਾਂ ਡੱਬੇ ਦੇ ਵਿੱਚ ਪਾ ਲੈਣਾ ਹੈ। ਤੇ ਮੇਰੇ ਕੋਲ ਪਲਾਸਟਿਕ ਦਾ ਡੱਬਾ ਹੈ, ਇਹ ਸਪੈਸ਼ਲੀ ਮੇਰੇ ਅਚਾਰ ਦੇ ਲਈ ਰੱਖਿਆ ਹੋਇਆ, ਤੇ ਇਹਦੇ ਵਿੱਚ ਆਪਾਂ ਸਾਰੀਆਂ ਮਿਰਚਾਂ ਭਰ ਦੇਣੀਆਂ ਹੈ। ਅਗਰ ਤੁਸੀਂ ਇਹਨੂੰ ਲੰਮੇ ਟਾਈਮ ਦੇ ਲਈ ਅਚਾਰ ਨੂੰ ਪਾਉਣਾ ਚਾਹੁੰਦੇ ਹੋ ਨਾ, ਤੇ ਇਹਦੇ ਵਿੱਚ ਤੁਸੀਂ ਗਰਮ ਕਰਕੇ ਤੇਲ ਅੱਧਾ ਪੌਣਾ ਲੀਟਰ ਤੇ ਠੰਡਾ ਕਰਕੇ ਅਚਾਰ ਦੇ ਵਿੱਚ ਪਾ ਦੇਣਾ। ਤੁਹਾਡਾ ਅਚਾਰ ਲੰਮੇ ਟਾਈਮ ਤੱਕ ਮਤਲਬ ਚੱਲੇਗਾ ਤੇ ਛੇਤੀ ਖਰਾਬ ਨਹੀਂ ਹੋਵੇਗਾ। ਪਰ ਜ਼ਿਆਦਾ ਤੇਲ ਵਾਲਾ ਜਿਹੜਾ ਅਚਾਰ ਆ ਉਹ ਸਵਾਦ ਨਹੀਂ ਲੱਗਦਾ, ਇਸ ਲਈ ਬਸ ਫਰੈਸ਼ ਅਚਾਰ ਪਾਓ ਤੇ ਖਾਓ। ਫਿਰ ਬਚਿਆ ਹੋਇਆ ਮਸਾਲਾ ਵੀ ਆਪਾਂ ਵਿੱਚ ਪਾ ਦੇਣਾ ਹੈ ਜੀ। ਤੇ ਅਚਾਰ ਆਪਣਾ ਤੁਸੀਂ ਤੁਰੰਤ ਖਾ ਸਕਦੇ ਹੋ, ਬਹੁਤ ਹੀ ਟੇਸਟੀ ਅਚਾਰ ਆ, ਬਿਲਕੁਲ ਵੀ ਕੌੜਾ ਨਹੀਂ ਹੁੰਦਾ। ਤੁਹਾਨੂੰ ਮੇਰੀ ਇਹ ਅਚਾਰ ਦੀ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ। Thank you so much.